ਆ।
ਪਰ ਮਹਿਮਾ ਸਾਹਿਬ, ਜਿਵੇਂ ਤੁਸੀਂ 100% ਜਿਹੜੀ ਆਰਥਿਕਤਾ ਹੈ, ਉਹ ਬੇਸ ਕੀਤੀ ਵੀ ਖੇਤੀ ਤੇ ਨਿਰਭਰ ਆ, ਪਰ ਸਰਕਾਰ ਇਹ ਕਹਿੰਦੀ ਵੀ ਇਹ ਰੋਜ਼ ਧਰਨੇ ਲਾਉਂਦੇ, ਰੋਜ਼ ਸੜਕਾਂ ਰੋਕਦੇ ਨੇ, ਇਹ ਆਮ ਵਰਗ ਨੂੰ ਪਰੇਸ਼ਾਨ ਕਰਦੇ ਪਏ ਨੇ, ਇਹ ਤਾਂ ਸਗੋਂ ਆਰਥਿਕਤਾ ਦਾ ਉਲਟਾ ਨੁਕਸਾਨ ਕਰਦੇ ਨੇ।
ਜਿਹੜੇ ਕਹਿ ਰਹੇ ਨੇ ਕਿ ਰੋਜ਼ ਧਰਨੇ ਲਾਉਂਦੇ ਨੇ, ਉਹਨਾਂ ਨੂੰ ਇਹ ਗੱਲ ਪੁੱਛੋ ਕਿ ਜਿੰਨਾ ਚਿਰ ਇਲੈਕਸ਼ਨ ਦੇ ਵਿੱਚ ਤੁਹਾਡੇ 90 ਐਮਐਲਏ ਨਹੀਂ ਜਿੱਤੇ, ਤੁਸੀਂ ਸਰਕਾਰ ਨਹੀਂ ਬਣਾਈ, ਓਨਾ ਚਿਰ ਸਾਡੇ ਧਰਨਿਆਂ ਦੇ ਵਿੱਚ ਆ ਕੇ ਤੁਹਾਡੇ ਇਹੀ ਐਮਐਲਏ ਸਾਊ ਧੀ ਦੀ ਤਰ੍ਹਾਂ ਥੱਲੇ ਮੂੰਹ ਕਰਕੇ ਬੈਠ ਰਹਿੰਦੇ ਸੀ। ਅਸੀਂ ਇਹਨਾਂ ਨੂੰ ਕਦੇ ਸਟੇਜ ਤੇ ਬੁਲਾਇਆ ਨਹੀਂ ਸੀ। ਆਉਂਦੇ ਸੀ, ਥੱਲੇ ਮੂੰਹ ਕਰਕੇ ਬੈਠ ਰਹਿੰਦੇ ਸੀ ਤੇ ਜਾਣ ਲੱਗੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਚਲੇ ਜਾਂਦੇ ਸੀ। ਉਦੋਂ ਨਹੀਂ ਸੀ ਆਰਥਿਕਤਾ ਤੇ ਹਮਲਾ ਹੈਗਾ? ਉਦੋਂ ਸਾਡੇ ਧਰਨਿਆਂ 'ਚ ਕੀ ਅੰਬ ਲੈਣ ਆਉਂਦੇ ਸੀ? ਕਿਉਂ ਆਉਂਦੇ ਸੀ? ਇੱਕ ਵੀ ਐਮਐਲਏ ਆ ਸਮੇਤ ਭਗਵੰਤ ਮਾਨ ਦੇ। ਕੀ ਗੱਲ, ਉਦੋਂ ਧਰਨੇ ਸੜਕਾਂ ਨਹੀਂ ਸੀ ਰੁਕਦੀਆਂ? ਉਦੋਂ ਆਰਥਿਕਤਾ ਨੂੰ ਨੁਕਸਾਨ ਨਹੀਂ ਸੀਗਾ? ਉਦੋਂ ਆਰਥਿਕਤਾ ਨਹੀਂ ਸੀ ਡਾਵਾਂਡੋਲ ਹੁੰਦੀ? ਨਹੀਂ, ਇਹਨਾਂ ਧਰਨਿਆਂ ਕਰਕੇ ਕੋਈ ਆਰਥਿਕਤਾ ਤੇ ਫਰਕ ਨਹੀਂ। ਜਿਹੜੀ ਫੰਡ ਨੇ ਜਾਂ ਜਿਹੜੀ ਸੁਧਾਰ ਏ, ਇਹਨੇ ਇਕੱਲੇ ਸ਼ੰਭੂ ਦੇ ਬਾਰਡਰ ਥਾਣੀ ਦਿੱਲੀਓਂ ਹੀ ਆਉਣਾ, ਇਹਨੇ ਸਿਰਫ ਖਨੌਰੀ ਦੇ ਬਾਰਡਰ ਥਾਣੀ ਆਉਣਾ ਵੀ ਉੱਥੇ ਰਾਹ ਧਰਨਾ ਲਾ ਕੇ ਬੈਠੇ ਨੇ ਤੇ ਉਹ ਵਿਕਾਸ ਨੂੰ ਰੋਕ ਲਿਆ, ਇਹਨਾਂ ਦੀ ਆਰਥਿਕ ਜਿਹੜਾ ਵਿਕਾਸ ਸੀ ਉਹਨੂੰ ਰੋਕ ਲਿਆ।